ਇਹਨਾਂ ਨੂੰ ਮਿਲ ਸਕਦੇ ਆਪਾਂ ਏਦਾਂ ਕਦੇ? ਇਹ ਕਦੇ ਆਉਂਦੇ ਆ ਕਦੇ? ਇਹਨਾਂ ਨੂੰ ਨਹੀਂ ਮਿਲ ਸਕਦੇ। ਇਹ ਇਹੋ ਜਿਹੇ ਧੁੱਪਾਂ 'ਚ ਖੜਦੇ ਨਹੀਂ, "Oh no, temperature is too high." ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ। ਇਹ ਕੀ ਰੀਸ ਕਰਨਗੇ ਸਾਡੀ? ਇਹ ਤਾਂ ਇਹ ਇੰਨੀ ਧੁੱਪ ਚ ਆ ਨਹੀਂ ਸਕਦੇ, ਕੁਮਲਾ ਜਾਂਦੇ ਨੇ, ਗਮਲਿਆਂ ਵਾਲੇ ਫੁੱਲ ਨੇ ਇਹ। ਆਪਾਂ ਬੋਹੜ ਆਂ ਗੇਂਦੇ ਵਾਲੇ, ਆਪਾਂ ਤਾਂ 24 ਘੰਟੇ ਐਂ ਕਰਦੇ ਰਹਿੰਦੇ ਹਾਂ ਮਸਤ ਮਲੰਗੀ। ਇੱਥੇ 10 ਮਿੰਟ, 10 ਮਿੰਟ ਤਾਂ ਐਂਬੂਲੈਂਸ ਪਾ ਕੇ ਲੈ ਕੇ ਜਾਣੇ ਪੈਣਗੇ ਵੀ ਚੱਕਰ ਆ ਗਿਆ। ਚੱਕਰ ਵੀ ਨਹੀਂ ਪਤਾ, ਅੰਗਰੇਜ਼ੀ ਚ ਕਹਿੰਦੇ ਆ ਫੇਂਟ ਹੋ ਗਿਆ। ਲੈ ਦੱਸੋ, ਸਾਨੂੰ ਤਾਂ ਪਤਾ ਨਹੀਂ ਫੇਂਟ ਕੀ ਹੁੰਦਾ, ਸਾਨੂੰ ਤਾਂ ਚੱਕਰ ਹੀ ਆਉਂਦੇ ਆ। ਕਮੀਆਂ ਸਾਡੇ 'ਚ ਰਹੀਆਂ ਹੋਣਗੀਆਂ, ਪਰ ਇਨਸਾਨ ਆ, ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ। ਕਮੀਆਂ ਰਹੀਆਂ ਹੋਣਗੀਆਂ, ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਹਾਂ। ਕੋਈ ਕਮੀ ਰਹੀ ਹੋਵੇ, ਸਾਨੂੰ ਰੋਕ ਲਿਓ, ਮੋਢਾ ਫੜ ਕੇ, ਬਾਂਹ ਫੜ ਕੇ ਵੀ ਇੱਥੇ ਗਲਤ ਹੈ ਕਾਕਾ, ਐਂ ਕਰ ਲਓ। ਇਹਨਾਂ ਨੂੰ ਮਿਲ ਸਕਦੇ ਆਪਾਂ ਏਦਾਂ ਕਦੇ? ਇਹ ਕਦੇ ਆਉਂਦੇ ਆ ਕਦੇ? ਇਹਨਾਂ ਨੂੰ ਨਹੀਂ ਮਿਲ ਸਕਦੇ। ਇਹ ਇਹੋ ਜਿਹੇ ਧੁੱਪਾਂ 'ਚ ਖੜਦੇ ਨਹੀਂ, "Oh no, temperature is too high." ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ। ਇਹ ਕੀ ਰੀਸ ਕਰਨਗੇ ਸਾਡੀ? ਇਹ ਤਾਂ ਇਹ ਇੰਨੀ ਧੁੱਪ ਚ ਆ ਨਹੀਂ ਸਕਦੇ, ਕੁਮਲਾ ਜਾਂਦੇ ਨੇ, ਗਮਲਿਆਂ ਵਾਲੇ ਫੁੱਲ ਨੇ ਇਹ। ਆਪਾਂ ਬੋਹੜ ਆਂ ਗੇਂਦੇ ਵਾਲੇ, ਆਪਾਂ ਤਾਂ 24 ਘੰਟੇ ਐਂ ਕਰਦੇ ਰਹਿੰਦੇ ਹਾਂ ਮਸਤ ਮਲੰਗੀ। ਇੱਥੇ 10 ਮਿੰਟ, 10 ਮਿੰਟ ਤਾਂ ਐਂਬੂਲੈਂਸ ਪਾ ਕੇ ਲੈ ਕੇ ਜਾਣੇ ਪੈਣਗੇ ਵੀ ਚੱਕਰ ਆ ਗਿਆ। ਚੱਕਰ ਵੀ ਨਹੀਂ ਪਤਾ, ਅੰਗਰੇਜ਼ੀ ਚ ਕਹਿੰਦੇ ਆ ਫੇਂਟ ਹੋ ਗਿਆ। ਲੈ ਦੱਸੋ, ਸਾਨੂੰ ਤਾਂ ਪਤਾ ਨਹੀਂ ਫੇਂਟ ਕੀ ਹੁੰਦਾ, ਸਾਨੂੰ ਤਾਂ ਚੱਕਰ ਹੀ ਆਉਂਦੇ ਆ ਜੀ। ਸਾਨੂੰ ਤਾਂ ਧੁੱਪ ਧੱਪ ਨਾਲ ਚੱਕਰ ਤਾਂ ਆ ਜਾਂਦੇ ਆ, ਪਰ ਫੇਂਟ ਫੂੰਟ ਨਹੀਂ ਹੋਏ ਕਦੇ ਅਸੀਂ। ਆਹੀ ਤਾਂ ਫਾਇਦਾ ਆਪਣਾ। ਸੋ ਇਸ ਕਰਕੇ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਜਿਵਾਂਗੇ, ਐਂ ਰਵਾਂਗੇ। ਕੋਈ ਕੁਰਸੀਆਂ ਨਾਲ, ਕੋਈ ਅਹੁਦਿਆਂ ਨਾਲ ਫਰਕ ਨਹੀਂ ਪੈਂਦਾ, ਪਰ ਪੰਜਾਬ ਦੇ ਕੰਮ ਆ ਜਾਈਏ, ਪੰਜਾਬ ਦੇ ਕੰਮ ਆ ਜਾਈਏ। ਮੈਂ ਕਿਸੇ ਟੀਵੀ ਚੈਨਲ ਤੇ ਬੋਲ ਰਿਹਾ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਊਂਡ ਹੈ ਵੀ ਹੁਣੇ ਤੁਹਾਨੂੰ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, ਤੁਸੀਂ ਉਹਦੇ ਬਾਰੇ ਹੁਣੇ ਹੀ ਦੱਸੋਗੇ, ਚਾਹੇ ਕੋਈ ਸ਼ੇਅਰ ਬੋਲ ਦਿਓ, ਚਾਹੇ ਕੋਈ ਕੁਝ ਵੀ। ਮੈਂ ਕਿਹਾ ਜੀ ਚਲੋ, ਲਾਈਵ ਸੀਗਾ, ਹੁਣ ਉੱਥੇ ਸੋਚਣ ਦਾ ਵੀ ਟਾਈਮ ਨਹੀਂ, ਨਾ ਕੱਟਣ ਦਾ ਟਾਈਮ ਹੈ। ਤੇ ਕਹਿੰਦੇ sukhbir badal। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲ 'ਚ ਪੜ੍ਹੇ ਨੇ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਇਹ ਪਟਿਆਲੇ ਵਾਲੇ ਰਾਜੇ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਮੈਂ ਲੋਕਾਂ ਨਾਲ ਕਦੇ ਨਹੀਂ ਦੇਖੇ ਜੀ। ਕਹਿੰਦੇ ਜੀ ਅਰਵਿੰਦ ਕੇਜਰੀਵਾਲ, ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਉਹ ਸ਼ੇਅਰ ਹੈ ਭਗਤ ਸਿੰਘ ਦਾ ਲਿਖਿਆ ਕਿ इश्क करना सबका पैदाइशी हक है, क्यों ना इस बार वतन की सरजमीं को महबूब बना लिया जाए। ਕਹਿੰਦੇ ਜੀ bhagwant mann, ਮੇਰਾ ਨਾਂ ਲੈਤਾ। ਮੈਂ ਕਿਹਾ ਯਾਰ ਮੈਂ ਹੁਣ ਆਪਣੇ ਬਾਰੇ ਕੀ ਬੋਲਾਂ? ਮੈਂ ਤਾਂ ਇੰਨਾ ਹੀ ਕਿਹਾ ਫਿਰ, ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ। ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਬੱਲੇ ਬੱਲੇ।